ਸਤਿਕਾਰਯੋਗ ਦੋਸਤੋ, ਅਸੀਂ ਵੇਖਦੇ ਹਾਂ ਕਿ ਮੀਂਹ ਦੀਆਂ ਕਣੀਆਂ ਜਿੰਨੀਆਂ ਮਰਜ਼ੀ ਛੋਟੀਆਂ ਹੋਣ, ਜਿਹਨੂੰ ਅਸੀਂ ਭੂਰ ਕਹਿੰਦੇ ਹਾਂ, ਜਿੰਨੀਆਂ ਮਰਜ਼ੀ ਛੋਟੀਆਂ ਹੋਣ, ਪਰ ਉਹ ਜਦੋਂ ਲਗਾਤਾਰ ਵਰਸਦੀਆਂ ਨੇ ਤਾਂ ਧਰਤੀ ਦੇ ਉੱਤੇ ਪਾਣੀ ਦਾ ਹੜ੍ਹ ਆ ਜਾਂਦਾ ਹੈ ਤੇ ਉਹ ਹੜ੍ਹ ਜਿਹੜਾ ਹੁੰਦਾ ਹੈ, ਸਾਰੀਆਂ ਰੁਕਾਵਟਾਂ ਨੂੰ ਤੋੜਦਾ ਹੋਇਆ ਅੱਗੇ ਵਧ ਜਾਂਦਾ ਹੈ। ਤੇ ਵਿਦਵਾਨ ਇਹ ਵੀ ਕਹਿੰਦੇ ਨੇ ਕਿ ਇਸ ਹੜ੍ਹ ਨੂੰ ਜੇ ਅਸੀਂ ਫਿਰ ਦਰਿਆਵਾਂ ਦੇ ਵਿੱਚ, ਨਹਿਰਾਂ ਦੇ ਵਿੱਚ, ਕੱਸੀਆਂ ਦੇ ਵਿੱਚ ਬੰਨ੍ਹ ਲਈਏ ਤਾਂ ਉਹ ਤੋਂ ਫਸਲਾਂ ਪੈਦਾ ਕੀਤੀਆਂ ਜਾ ਸਕਦੀਆਂ, ਤੇ ਜੇ ਇਹ ਹੜ੍ਹ ਬੇਮੁਹਾਰਾ ਹੋ ਜਾਏ ਤਾਂ ਫਿਰ ਨੁਕਸਾਨ ਵੀ ਕਰਦਾ ਹੁੰਦਾ ਹੈ। ਤਾਂ ਇਸ ਪ੍ਰੇਰਕ ਪ੍ਰਸੰਗ ਤੋਂ ਸਾਨੂੰ ਇੱਕ ਸਬਕ ਮਿਲਦਾ ਹੈ ਕਿ ਇਸ ਧਰਤੀ ਦੇ ਉੱਤੇ ਇਹ ਨਿੱਕੀਆਂ ਨਿੱਕੀਆਂ ਕਣੀਆਂ ਵਰਗੇ, ਭੂਰ ਵਰਗੇ ਛੋਟੇ ਛੋਟੇ ਲੋਕ ਵੀ ਵਸਦੇ ਨੇ, ਜਿਨ੍ਹਾਂ ਨੂੰ ਮਜ਼ਦੂਰ ਕਿਹਾ ਜਾਂਦਾ ਹੈ, ਛੋਟੇ ਕਿਸਾਨ ਕਿਹਾ ਜਾਂਦਾ ਹੈ, ਛੋਟੇ ਦੁਕਾਨਦਾਰ ਹੋ ਗਏ, ਆਮ ਘਰਾਂ ਦੇ ਵਿਦਿਆਰਥੀ ਹੋ ਗਏ, ਨਿੱਕੇ ਨਿੱਕੇ ਮੁਲਾਜ਼ਮ ਹੋ ਗਏ। ਇਹ ਨਿੱਕੀਆਂ ਨਿੱਕੀਆਂ ਕਣੀਆਂ ਵਰਗੇ ਨਿੱਕੇ ਨਿੱਕੇ ਲੋਕ ਜੇ ਇਕੱਠੇ ਹੋ ਕੇ ਇਹ ਵੀ ਕਿਤੇ ਵਰਸ ਜਾਣ, ਇਹ ਵੀ ਕਿਸੇ ਠੀਕ ਦਿਸ਼ਾ ਦੇ ਵਿੱਚ ਅੱਗੇ ਨੂੰ ਵਧਣ, ਕੋਈ ਸੰਘਰਸ਼ ਕਰਨ, ਤਾਂ ਲਾਜ਼ਮੀ ਫੇਰ ਇਹ ਆਪਣੇ ਵਿਰੋਧੀਆਂ ਨੂੰ, ਜਿਹੜੇ ਇਹਨਾਂ ਦੀ ਜ਼ਿੰਦਗੀ ਨੂੰ ਨਰਕ ਬਣਾਉਂਦੇ ਆ, ਜਿਹੜਾ ਸਿਸਟਮ, ਉਹਨੂੰ ਖਤਮ ਕੀਤਾ ਜਾ ਸਕਦਾ ਹੈ, ਉਹਨੂੰ ਰੋੜ੍ਹ ਕੇ ਲਿਜਾਇਆ ਜਾ ਸਕਦਾ ਹੈ। ਇਹ ਵੀ ਹੜ੍ਹ ਲਿਆ ਸਕਦੇ ਨੇ। ਤੇ ਲੋਕਤਾ ਦਾ ਹੜ੍ਹ ਹੁੰਦਾ ਜਿਹੜਾ, ਲੋਕਾਂ ਦਾ ਹੜ੍ਹ ਹੁੰਦਾ ਹੈ, ਫਿਰ ਉਹਨੂੰ ਨਾ ਕੋਈ ਦਿੱਲੀ ਰੋਕ ਸਕਦੀ ਹੈ, ਨਾ ਕੋਈ ਉਹਨੂੰ ਚੰਡੀਗੜ੍ਹ ਰੋਕ ਸਕਦੀ ਹੈ, ਨਾ ਕੋਈ ਹੋਰ ਰੋਕ ਸਕਦਾ ਹੈ। ਤਾਂ ਲਗਾਤਾਰ ਇਸ ਪ੍ਰੇਰਕ ਪ੍ਰਸੰਗ ਤੋਂ ਸਾਨੂੰ ਸਬਕ ਲੈ ਕੇ ਅੱਗੇ ਵਧਣਾ ਚਾਹੀਦਾ ਹੈ ਤੇ ਅਸੀਂ ਆਪਣੀ ਜ਼ਿੰਦਗੀ ਨੂੰ ਖੁਦ ਸੁਰਖਰੂ ਕਰਨਾ ਹੈ ਇਸ ਪ੍ਰੇਰਕ ਪ੍ਰਸੰਗ ਤੋਂ ਸਿੱਖਿਆ ਲੈ ਕੇ। ਇਹ ਗੱਲ ਜੇ ਤੁਹਾਨੂੰ ਚੰਗੀ ਲੱਗੀ ਹੈ, ਮੈਂ ਬੇਨਤੀ ਕਰਨੀ ਚਾਹੁੰਦਾ ਲੋਕਾਂ ਨੂੰ, ਆਪਣਿਆਂ ਨੂੰ, ਜਿਹੜੇ ਛੋਟੇ ਛੋਟੇ ਲੋਕ ਨੇ, ਉਹ ਇਕੱਠੇ ਹੋਣ, ਜਥੇਬੰਦ ਹੋਣ ਤੇ ਇੱਕ ਦਿਸ਼ਾ ਦੇ ਵਿੱਚ ਅੱਗੇ ਵਧਣ, ਤੇ ਹੜ੍ਹ ਆਏਗਾ ਜਦੋਂ ਲੋਕਾਂ ਦਾ, ਤੇ ਫਿਰ ਉਹਨਾਂ ਨੂੰ ਰੋਕ ਨਹੀਂ ਸਕੂਗਾ ਕੋਈ। ਤਾਂ ਮੇਰੀ ਬੇਨਤੀ ਹੈ, ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਕੇ, ਵੱਧ ਤੋਂ ਵੱਧ ਲੋਕਾਂ ਤੱਕ ਵੰਡ ਕੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ, Meghraj Ralla YouTube channel ਨੂੰ ਸਬਸਕ੍ਰਾਈਬ ਕਰਕੇ ਮੈਨੂੰ ਆਪਣਾ ਦੋਸਤ ਬਣਾਇਓ ਤੇ ਇਹਦੇ ਨਾਲ ਹੀ ਤੁਸੀਂ ਆਪ ਇਸ ਪ੍ਰਚਾਰ ਦੇ ਸਾਥੀ ਬਣੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।